ਹਾਂਜੀ ਬਾਈ ਜੀ, ਅੱਜ ਜਿਹੜੀ ਗਿਆਰਾਂ ਜੂਨ ਨੂੰ ਝੋਨੇ ਦੀ ਲਵਾਈ ਜਿਹੜੀ ਸਟਾਰਟ ਹੋ ਰਹੀ ਹੈ ਸਰਕਾਰ ਦੇ ਮੁਤਾਬਿਕ, ਇਹਦੇ ਨਾਲ ਕਿਸਾਨਾਂ ਨੂੰ ਕਿੰਨਾ ਕੋਈ ਮਤਲਬ ਫਾਇਦਾ ਮਿਲਿਆ ਕੋਈ ਜਾਂ ਕੋਈ ਮੁਸ਼ਕਲ ਆ ਰਹੀ ਹੈ?
ਫਾਇਦਾ ਚੇਤਨ ਜੀ, ਝੋਨੇ ਦੀ ਜਿਹੜਾ ਸੀਜ਼ਨ ਹੈ, ਕਿਸਾਨ ਤੱਕ ਕਦੋਂ ਦੇ ਉਡੀਕ ਰਹੇ ਆ। ਜਿਹੜੇ ਸਰਕਾਰ ਵੱਲੋਂ ਪਾਲਿਸੀਆਂ ਬਣਾਉਂਦੇ ਆ, ਉਹਨਾਂ 'ਚ ਜਾਂ ਤਾਂ ਕਿਸਾਨ ਹੀ ਨਹੀਂ ਹੁੰਦੇ ਜਾਂ ਉਹਨਾਂ ਨੂੰ ਫੀਲਡ ਦਾ ਪਤਾ ਹੀ ਨਹੀਂ ਹੁੰਦਾ। ਅੱਗੇ ਸਟੈਪ ਬਾਏ ਸਟੈਪ ਤਿੰਨ ਜਿਹੜੇ ਹਿੱਸਿਆਂ 'ਚ ਵੰਡ ਕੇ ਜਿਹੜੀ ਇਹਨਾਂ ਨੇ ਲਾਈਟ ਦੇਣੀ ਸ਼ੁਰੂ ਕੀਤੀ ਸੀ, ਉਹਦੇ ਨਾਲ ਆ ਹੁਣ ਜਿਹੜਾ ਇਕੱਠਾ ਇੱਕ ਤਰੀਕ ਨੂੰ ਝੋਨਾ ਸਾਰੇ ਪੰਜਾਬ 'ਚ ਇਹਨਾਂ ਨੇ ਲਾਉਣ ਵਾਸਤੇ ਕਹਿਤਾ ਸ਼ੁਰੂ ਕਰਤਾ, ਬਜਾਏ ਇਹਦੇ ਕਿ ਕੁਝ ਦਿਨ ਪਹਿਲਾਂ ਸਟੈਪ ਬਾਏ ਸਟੈਪ ਕੀਤਾ ਜਾਂਦਾ। ਸਭ ਤੋਂ ਵੱਡੀ ਪ੍ਰੋਬਲਮ ਤਾਂ ਜੀ ਲੇਬਰ ਦੀ ਆਊਗੀ, ਕਿਉਂਕਿ ਪ੍ਰਵਾਸੀ ਬਹੁਤ ਘੱਟ ਲੇਬਰ ਹੈ ਜਿਹੜੀ ਉਹ ਆ ਰਹੀ ਹੈ ਹੁਣ। ਔਰ ਜਿਹੜੀ ਲਾਈਟ ਦੀ ਹੈ, ਲਾਈਟ ਅਜੇ ਤਾਂ ਤਿੰਨ ਚਾਰ ਘੰਟੇ ਦੇ ਰਹੇ ਸੀ ਪਨੀਰੀ ਵਾਸਤੇ, ਅੱਜ ਹੁਣ ਕੋਈ ਨਵਾਂ ਸ਼ਡਿਊਲ ਆਇਆ ਜਿਹੜਾ ਅੱਠ ਘੰਟੇ ਇਹ ਕਹਿੰਦੇ ਵੀ ਲਾਈਟ ਚਲਾਵਾਂਗੇ। ਸਾਰੇ ਪੂਰੇ ਪੰਜਾਬ 'ਚ ਇੱਕੇ ਵਾਰੀ ਜਦੋਂ ਲਾਈਟ 'ਤੇ ਜਿਹੜਾ ਬੋਝ ਪਊਗਾ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਲਾਈਟ ਪੂਰੀ ਕਰ ਸਕਣਗੇ ਔਰ ਕਿਸਾਨ ਨੂੰ ਇਹਦੀ ਸਮੱਸਿਆ ਆਊਗੀ। ਬਜਾਏ ਇਹਦੇ ਸਾਰੇ ਪੰਜਾਬ ਨੂੰ ਇੱਕੋ ਵਾਰੀ ਝੋਨਾ ਲਾਉਣ ਦੀ ਜਿਹੜੀ ਪਰਮਿਸ਼ਨ ਦੇਣ ਦੀ ਬਜਾਏ ਸਟੈਪ ਬਾਏ ਸਟੈਪ ਦੇਣੀ ਚਾਹੀਦੀ ਸੀ ਤੇ ਪਹਿਲਾਂ ਅੱਜ ਤੋਂ ਪਹਿਲਾਂ ਸ਼ੁਰੂ ਕਰਨੀ ਚਾਹੀਦੀ ਸੀ।
ਹੂੰ ਹੂੰ ਲਾਈਟ ਦਾ ਕਿਵੇਂ, ਲਾਈਟ ਆ ਰਹੀ ਹੈ ਪੂਰੀ ਕੋਈ ਮਤਲਬ? ਜਿਵੇਂ ਪਿਛਲੇ ਝੱਖੜ ਵੀ ਆਇਆ ਸੀਗਾ, ਉਹਦੇ ਨਾਲ ਕੋਈ?
ਅੱਜ ਤੋਂ ਪਹਿ ਦੇਖੋ ਜੀ, ਲਾਈਟ ਜਿਹੜਾ ਪਿੱਛੇ ਤੂਫਾਨ ਝੱਖੜ ਆਇਆ, ਖੰਭੇ ਟੁੱਟ ਗਏ, ਤਾਰਾਂ ਖਿਲਰੀਆਂ ਪਈਆਂ, ਸਾਰਾ ਤਾਂ ਇਹਨਾਂ ਤੋਂ ਕਲੀਅਰ ਹੀ ਨਹੀਂ ਹੋਇਆ ਅਜੇ ਤੱਕ ਬਿਜਲੀ ਬੋਰਡ ਤੋਂ।
ਹੂੰ ਹੂੰ
ਮਤਲਬ ਜਿਹੜਾ ਸਾਡੇ ਫੀਡਰ ਦਾ ਬਹੁਤ ਵੱਡਾ ਹਿੱਸਾ ਤਾਂ ਚਲੋ ਚੱਲ ਗਿਆ, ਪਰ ਕੁਛ ਹਿੱਸਾ ਅਜੇ ਵੀ ਨਹੀਂ ਚੱਲਿਆ। ਔਰ ਲਾਈਟ ਜਿਹੜੀ ਹੈਗੀ ਆ ਪੂਰੀ ਮੇਰੇ ਹਿਸਾਬ ਨਾਲ ਅਜੇ ਨਹੀਂ ਚੱਲਣੀ ਸਾਰੀਆਂ ਮੋਟਰਾਂ ਤੇ, ਕੁਛ ਮੋਟਰਾਂ ਜੇ ਰਹਿ ਗਈਆਂ ਜਿਹੜੀਆਂ ਹਨੇਰੀ ਝੱਖੜ ਕਾਰਨ।
ਹੂੰ ਲੇਬਰ ਦਾ ਇਸ ਵਾਰ ਕਿੰਨਾ ਕੁ ਮਤਲਬ ਚੱਲ ਰਿਹਾ, ਲੇਬਰ ਜਿਹੜੀ ਆ ਰਹੀ ਹੈ?
ਲੇਬਰ ਦਾ ਬਹੁਤ ਔਖਾ ਹੈ ਜੀ।
ਹੂੰ
ਜਿਹੜੀ ਇੱਥੇ ਸਾਡੀ ਪੰਜਾਬੀ ਲੇਬਰ ਹੈ, ਚਲੋ ਅਸੀਂ ਪ੍ਰੈਫਰ ਵੀ ਕਰਦੇ ਹਾਂ ਵੀ ਪੰਜਾਬੀ ਲੇਬਰ ਤੋਂ ਲਵਾਈਏ, ਆਪਦੇ ਭਰਾਵਾਂ ਤੋਂ ਲਵਾਈਏ, ਪਰ ਜਿਹੜਾ ਹੈਗਾ ਲੋਕਲ ਲੇਬਰ ਉਹ ਪੂਰਾ ਨਹੀਂ ਲਾ ਸਕਦੀ ਸਾਰੇ ਪੰਜਾਬ ਦਾ ਝੋਨਾ। ਔਰ ਪ੍ਰਵਾਸੀ ਜਿਹੜੇ ਮਜ਼ਦੂਰ ਵੀਰ ਆ ਸਾਡੇ, ਉਹ ਬਹੁਤ ਘੱਟ ਗਏ ਅੱਗੇ ਨਾਲ ਆਉਣਾ। ਲੇਬਰ ਦੀ ਬਹੁਤ ਵੱਡੀ ਸਮੱਸਿਆ ਹੈ। ਜਿਹੜੇ ਕਿਸਾਨ ਹੈ ਉਹ ਰੇਲਵੇ ਸਟੇਸ਼ਨਾਂ 'ਤੇ ਮਾਰੇ ਮਾਰੇ ਫਿਰਦੇ ਆ, ਉੱਥੇ ਧੱਕੇ ਖਾ ਰਹੇ ਆ ਔਰ ਮਿੰਨਤਾਂ ਮਸਾਜਿਦ ਕਰ ਰਹੇ ਆ ਵੀ ਜਿਹੜੇ ਲੇਬਰ ਆ ਰਹੇ ਵੀ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਆਪਦੇ ਪਿੰਡ ਜਾ ਕੇ ਆਪਦੇ ਖੇਤ ਬਿਠਾਈਏ ਜੀ।
ਹਾਂਜੀ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੋਗੇ ਵੀ ਅੱਜ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਹੈ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਕਿਸਾਨਾਂ ਨੂੰ?
ਮੇਰਾ ਨਾਮ ਜਸਦੇਵ ਸਿੰਘ ਸੰਧੂ ਹੈ ਜੀ। ਮੈਂ ਕਿਰਤੀ ਕਿਸਾਨ ਯੂਨੀਅਨ malout ਦਾ ਅਹੁਦੇਦਾਰ ਹਾਂ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਉਹਨਾਂ ਨੇ ਅੱਜ ਤੋਂ ਬਿਜਲੀ ਦੀ ਸਪਲਾਈ ਸ਼ੁਰੂ ਕੀਤੀ ਹੈਗੀ ਹੈ ਅਤੇ ਉਹ ਚੱਲ ਤਾਂ ਰਹੀ ਹੈਗੀ, ਲੇਕਿਨ ਅਸੀਂ ਘੱਟ ਤੋਂ ਘੱਟ ਦਸ ਘੰਟੇ ਨਿਰਵਿਘਨ ਸਪਲਾਈ ਚਾਹੁੰਦੇ ਹਾਂ ਤਾਂ ਕਿ ਸਾਡਾ ਝੋਨਾ ਜਿਹੜਾ ਹੈਗਾ ਉਹ ਜਲਦੀ ਤੋਂ ਜਲਦੀ ਲੱਗ ਸਕੇ। ਅਤੇ ਜੋ ਨਹਿਰੀ ਪਾਣੀ ਦੀ ਮੁੱਖ ਮੰਤਰੀ ਸਾਹਿਬ ਜੀ ਨੇ ਕਿਹਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਨੂੰ ਹਰ ਹਰ ਥਾਂ 'ਤੇ ਪਹੁੰਚਾਇਆ ਜਾਵੇ, ਸਾਡੇ ਜੋ ਡੱਬਲ ਢਾਬ ਦੀਆਂ ਟੈਲਾਂ ਹੈਗੀਆਂ ਨੇ, ਉੱਥੇ ਪੂਰਾ ਪਾਣੀ ਨਹੀਂ ਪਹੁੰਚ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਇਆ ਜਾਵੇ, ਤਾਂ ਹੀ ਜਿਹੜਾ ਜੱਟ ਹੈਗਾ ਉਹ ਜਿਹੜੀ ਤੁਹਾਡੇ ਕਹਿਣ ਦੇ ਮੁਤਾਬਕ ਨਹਿਰੀ ਪਾਣੀ ਦੀ ਵਰਤੋਂ ਕਰ ਸਕੇਗਾ।